ਕਾਨੜਾ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਭ ਪੂਜਹੁ ਨਾਮ ਆਰਾਧ।
ਸਿੱਖਾਂ ਨੂੰ ਪੁੱਛਿਆ, ਮਹਾਰਾਜ ਪਰਮੇਸ਼ਰ ਦਾ ਪੂਜਨ ਕਿਵੇਂ ਕਰੀਏ? ਕਾਨੜੇ 'ਚ ਪੰਜਵੇਂ ਪਾਤਸ਼ਾਹ ਜੀ ਪੰਜਵੇਂ ਘਰ ਸੁਰਤਾਰ 'ਚ ਚਾਰ ਦੇ ਇੱਕ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹਜ਼ੂਰ ਫਰਮਾਉਂਦੇ ਹਨ, ਹੇ ਭਾਈ,
ਪ੍ਰਭ ਪੂਜਹੁ ਨਾਮ ਆਰਾਧ।
ਜਿਵੇਂ ਟੱਲੀਆਂ ਖੜਕਾਉਣੀਆਂ, ਭੋਗ ਆਦਿਕ ਲਗਾਉਣੇ ਠਾਕਰਾਂ ਨੂੰ ਲੋਕ ਕਰਦੇ ਹੈ, ਉਹਨਾਂ ਸਾਰਿਆਂ ਸਾਧਨਾਂ ਦੇ ਥਾਂ ਪ੍ਰਭੂ ਪੂਜ ਹੋ, ਪ੍ਰਭੂ ਅਕਾਲ ਪੁਰਖ ਨੂੰ ਪੂਜਣਾ ਕਰੋ। ਹੋ ਭਾਈ, ਕਿਵੇਂ ਪੂਜੇ ਜੀ? ਕਹਿੰਦੇ ਨਾਮ ਅਰਾਧ, ਨਾਮ ਦਾ ਜਿਹੜਾ ਆਰਾਧਨਾ ਇਹੋ ਹੀ ਪਰਮੇਸ਼ਰ ਦਾ ਪੂਜਨ ਹੈ। ਸਤਿਨਾਮ ਹੈ ਹਰ ਭੋਗ ਤੁਹਾਰੇ। ਸੋ ਪਰਮੇਸ਼ਰ ਦਾ ਜੋ ਚਿੰਤਨ ਕਰਨਾ, ਇਹੋ ਭੋਗ ਲਗਾਉਣਾ ਹੈ ਮਹਾਰਾਜ ਦੇ ਤਾਈਂ। ਇਸ ਪ੍ਰਕਾਰ ਪ੍ਰਭੂ ਨੂੰ ਪੂਜਣਾ ਕਰੋ ਭਾਈ। ਦਿਲ ਦੀ ਭਾਵਨਾ ਦੇ ਨਾਲ ਜੋ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਹੈ, ਇਸ ਨਾਮ ਦੇ ਬਰਾਬਰ ਬਹੁਤ ਵਿਧ ਪੂਜਾ ਖੋਜੀਆਂ ਹਰ ਜੀਓ। ਸੋ ਹੋਰ ਖੋਜ ਕੇ ਵੇਖੀਏ, ਨਾਮ ਦੇ ਬਰਾਬਰ ਕੋਈ ਪੂਜਾ ਨਹੀਂ ਹੋ ਸਕਦੀ। ਸੋ ਪ੍ਰਭੂ ਨੂੰ ਪੂਜਣਾ ਕਰੋ। ਇਸ ਪ੍ਰਕਾਰ ਤਨ ਮਨ ਧਨ ਅਰਪ ਕੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਦਿਲ ਦੀ ਭਾਵਨਾ ਨਾਲ ਚੇਤੇ ਕਰਨਾ ਹੈ, ਇਹੋ ਪਰਮੇਸ਼ਰ ਦਾ ਪੂਜਨ ਹੈ। ਬਾਕੀ ਦੀਆਂ ਸਮੱਗਰੀਆਂ ਸਾਰੀਆਂ ਪੂਜਾ ਅਰਚਾ ਹੈ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਸਾਰੀਆਂ ਚੀਜ਼ਾਂ ਦੂਧ ਦਾ ਬਛੜੇ ਥਨੋਂ ਬਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਿਰਾਵੋ, ਅਵਰ ਨ ਫੂਲ ਅਨੂਪਨ ਪਾਵੋ। ਇਸ ਕਰਕੇ ਨਾਮ ਦਾ ਆਰਾਧਨਾ ਹੀ ਪਰਮੇਸ਼ਰ ਦਾ ਪੂਜਨ ਹੈ।
ਗੁਰ ਸਤਿਗੁਰ ਚਰਨੀ ਲਾਗ।
ਗੁਰੂ ਜੋ ਪੂਜਨੀਕ ਚੇਤਨ ਸਰੂਪ ਸਤਿਗੁਰੂ ਹੈ, ਉਹਨਾਂ ਦੇ ਚਰਨਾਂ ਕਮਲਾਂ 'ਚ ਲੱਗ ਕਰਕੇ
ਹਰ ਪਾਵਹੁ ਮਨ ਅਗਾਧ।
ਹਰੀ ਜੋ ਮਨ ਵਿੱਚ ਅਗਾਧ ਡੂੰਘਾ ਹੈ, ਉਸ ਦਾ ਮੰਨਣ ਕਰਕੇ ਗੁਰਾਂ ਦੇ ਉਪਦੇਸ਼ ਦੁਆਰਾ ਮਨ ਸਿਰੋਮਣੀ ਨੂੰ ਉਹ ਗੰਭੀਰਤਾ ਵਾਲਾ ਡੂੰਘਾ ਉਸ ਨੂੰ ਪਾ ਲਓ।
ਜਗ ਜੀਤੋ ਹੋ ਹੋ ਗੁਰ ਕਿਰਪਾਦ।
ਹੋ ਹੇ ਭਾਈ, ਹੋਵੇ ਜਦੋਂ ਗੁਰੂ ਸਾਹਿਬ ਦੀ ਅਧਿਕ ਕਿਰਪਾ ਤੇ ਫੇਰ ਜਗਤ ਨੂੰ ਜਿੱਤ ਲਈਦਾ ਹੈ। ਜਗਤ ਨੂੰ ਜਿੱਤ ਲਿਆ ਜਿਨ੍ਹਾਂ ਤੇ ਹੋਈ ਹੈ, ਹੇ ਪਿਆਰੇ, ਗੁਰਾਂ ਦੀ ਬਹੁਤ ਸਾਰੀ ਕਿਰਪਾਲਤਾ।
ਰਹਾਉ। ਅਨਕ ਪੂਜਾ ਮੈਂ ਬਹੁ ਬਿਧ ਖੋਜੀ।
ਹੋਰ ਅਨੇਕ ਪ੍ਰਕਾਰ ਦੀਆਂ ਪੂਜਾ ਜਿਹੜੀਆਂ ਹਨਗੀਆਂ ਖੋੜਸ ਪ੍ਰਕਾਰ ਕਰਕੇ ਬਹੁਤ ਵਿਧੀ ਪੂਰਵਕ ਅਸੀਂ ਖੋਜ ਕੇ ਵੇਖੀਆਂ ਹਨ। ਵਿਧੀਆਂ ਸਿਮਰਤੀਆਂ ਆਦਿਕਾਂ ਦੁਆਰਾ ਖੋਜ ਖੋਜ ਕੇ ਵੇਦਾਂ ਸ਼ਾਸਤਰਾਂ ਦੁਆਰਾ ਵੇਖੀਆਂ ਹਨ।
ਸਾ ਪੂਜਾ ਜੇ ਹਰ ਭਾਵਾਸ।
ਪੂਜਾ ਤਾਂ ਉਹੀ ਹੈ ਜਿਹੜੀ ਹਰੀ ਨੂੰ ਭਾਉਂਦੀ ਹੋਵੇ। ਹਰੀ ਨੂੰ ਸੱਚੇ ਪਾਤਸ਼ਾਹ ਦੇ ਤਾਈਂ ਹੋਰ ਪੂਜਾ ਨਹੀਂ ਭਾਉਂਦੀਆਂ, ਉਹਦਾ ਚਿੰਤਨ ਨਹੀਂ ਭਾਉਂਦਾ ਹੈ।
ਮਾਟੀ ਕੀ ਇਹ ਪੁੱਤਰੀ ਜੋਰੀ,
ਅਤੇ ਹੰਕਾਰ ਕੀ ਕਰਦਾ ਹੈ ਜੀਵ ਕਿ ਮੈਂ ਪੂਜਾ ਕਰਦਾ। ਇਹ ਮਿੱਟੀ ਦੀ ਪੰਜਾਂ ਤੱਤਾਂ ਦੀ ਪੂਤਲੀ ਮਹਾਰਾਜ ਜੀ ਨੇ ਆਪਦੀ ਚੇਤਨ ਸਤਾ ਪਾ ਕੇ ਜੋੜਨਾ ਕੀਤੀ ਹੈ।
ਕਿਆ ਇਹ ਕਰਮ ਕਮਾਸ।
ਕਿ ਕੀ ਇਹ ਕਰਮਾਂ ਨੂੰ ਪਿੱਛੇ ਕਮਾਉਂਦੀ ਸੀ, ਹੁਣ ਕਮਾਉਂਦੀ ਹੈ, ਅੱਗੇ ਨੂੰ ਕਮਾ ਕਮਾ ਸਕੇਗੀ।
ਪ੍ਰਭ ਬਾਹ ਪਕਰ ਪ੍ਰਭ ਬਾਹ ਪਕਰ ਜਿਸ ਮਾਰਗ ਪਾਵਹੁ,
ਹੇ ਪ੍ਰਭੂ ਜੀ, ਜਿਨ੍ਹਾਂ ਦੀ ਭੁਜਾ ਬਿਰਤੀ ਨੂੰ ਪਕੜ ਕੇ ਆਪਦੇ ਭਗਤੀ ਗਿਆਨ ਸਹਿਤ ਮਾਰਗ ਰਸਤੇ 'ਚ ਪਾ ਦਿਓ,
ਸੋ ਤੁਧ ਜੰਤ ਮਿਲਾਸ।
ਉਹ ਮਹਾਰਾਜ ਜੀਵ ਆਪਦੇ ਨਾਲ ਮਿਲਦੇ ਸੀ, ਮਿਲਦੇ ਆ, ਮਿਲਾਸ ਅੱਗੇ ਨੂੰ ਮਿਲਾਉਣਗੇ, ਹੋਰਨਾਂ ਨੂੰ ਮਿਲਣਗੇ, ਮਿਲਣ ਦੀ ਆਸ ਵਾਲੇ।
ਅਵਰ ਓਟ ਮੈਂ ਕੋਈ ਨਾ ਸੂਝੈ,
ਸਾਨੂੰ ਹੋਰ ਕੋਈ ਟੇਕ ਸੰਸਾਰ ਵਿੱਚ ਸੂਝੈ ਦਿਸਦੀ ਨਹੀਂ ਹੈ ਕਿਸੇ ਦੀ।
ਇਕ ਹਰ ਕੀ ਓਟ ਮੈਂ ਆਸ।
ਇੱਕ ਅਕਾਲ ਪੁਰਖ ਦੀ ਸਰੀਰ ਕਰਕੇ ਸਾਨੂੰ ਟੇਕ ਹੈ, ਮਨ ਕਰਕੇ ਉਸੇ ਦੀ ਆਸਾ ਹੈ।
ਕਿਆ ਦੀਨ ਕਰੇ ਅਰਦਾਸ,
ਅਸੀਂ ਮਹਾਰਾਜ ਗਰੀਬ ਇੱਛਾ ਭੈ ਸੰਯੁਕਤ ਹੈ, ਅਸੀਂ ਕੀ ਅਰਦਾਸ ਕਰ ਸਕਦੇ ਹਾਂ?
ਜੋ ਸਭ ਘਟ ਪ੍ਰਭੂ ਨਿਵਾਸ।
ਜਦੋਂ ਸਾਰਿਆਂ ਹਿਰਦਿਆਂ 'ਚ ਹੇ ਪਰਮੇਸ਼ਰ ਆਪ ਦਾ ਨਿਵਾਸ ਟਿਕਾ ਹੈ।
ਪ੍ਰਭ ਚਰਨਨ ਕੀ ਮਨ ਪਿਆਸ,
ਹੇ ਮਹਾਰਾਜ, ਕਹਿ ਹੀ ਦਿੰਦੇ ਜੇ ਬੱਚਾ ਜਿਹੜਾ ਆਪਣੇ ਮਾਤਾ ਪਿਤਾ ਤੋਂ ਮੰਗ ਲੈਂਦਾ ਹੈ, ਹੇ ਪ੍ਰਭੂ ਆਪਦੇ ਚਰਨਾਂ ਕਮਲਾਂ ਦੀ ਸਾਡੇ ਮਨ 'ਚ ਪਿਆਸ ਤੇ ਲੱਗੀ ਹੋਈ ਹੈ, ਇੱਛਾ ਲੱਗੀ ਹੋਈ ਹੈ।
ਜਨ ਨਾਨਕ ਦਾਸ ਕਹੀਅਤ ਹੈ ਤੁਮਰਾ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਉਹ ਬੇਨਤੀ ਕਰੋ ਹੇ ਪਿਆਰਿਓ ਗੁਰਸਿੱਖੋ, ਕਹੋ ਕਿ ਮਹਾਰਾਜ ਮੈਂ ਆਪਦਾ ਸੇਵਕ ਕਹੀਦਾ ਹਾਂ।
ਹਉ ਬਲ ਬਲ ਸਦ ਬਲ ਜਾਸ।
ਅਸੀਂ ਬਲਿਹਾਰ ਬਲਿਹਾਰ ਪ੍ਰਕਾਸ਼ ਰੂਪ ਆਪ ਤੋਂ ਸੈਂਕੜੇ ਵਾਰੀ ਸਦਾ ਬਲਿਹਾਰ ਕੁਰਬਾਨ ਜਾਸ ਜਾਂਦੇ ਹਾਂ।
ਕਾਨੜਾ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗਤ ਉਧਾਰਨ ਨਾਮ ਪ੍ਰੈ ਤੇਰੈ।
ਮਹਾਰਾਜ ਛੇਵੇਂ ਘਰ ਸਰਤਾਰ ਚ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਫਰਮਾਉਂਦੇ ਹਨ ਮਹਾਰਾਜ ਸਾਹਿਬ ਅਕਾਲ ਪੁਰਖ ਦੇ ਸਰਮੁਖ,
ਜਗਤ ਉਧਾਰਨ ਨਾਮ ਪ੍ਰੈ ਤੇਰੈ।
ਹੇ ਸੱਚੇ ਪਾਤਸ਼ਾਹ, ਜਗਤ ਜੀਆਂ ਦੇ ਉਧਾਰ ਕਰਨ ਵਾਲਾ ਤੇਰੇ ਨਾਮ ਦਾ ਪਿਆਰ ਹੈ। ਹੇ ਪਿਆਰਿਆ, ਜੋ ਤੇਰੇ ਨਾਮ ਜੁੜੇ ਹੋਏ ਹੈ, ਹੇ ਪਿਆਰੇ, ਉਹ ਜਗਤ ਤੋਂ ਉਧਾਰਨ ਵਾਲੇ ਜਹਾਜ਼ ਦੀ ਨਿਆਈ ਬਣ ਗਏ ਹੈ। ਤੇਰੇ ਨਾਮ ਦਾ ਪਿਆਰ ਹੀ ਹੈ ਇਹ ਜਿਹੜਾ ਸਾਰੇ ਸੰਸਾਰ ਤੋਂ ਪਾਰ ਉਤਾਰਨ ਵਾਲਾ ਹੈ।
ਨਵ ਨਿਧ ਨਾਮ ਨਿਧਾਨ ਹਰ ਕੀਰੈ।
ਹੇ ਹਰੀ, ਨਵੇਂ ਨਿਧੀਆਂ ਅਸਨ ਬਸਨ ਆਦਿਕ ਅਤੇ ਨਾਮ ਦਾ ਖਜ਼ਾਨਾ, ਇਹ ਹਰੀ ਤੇਰੇ ਨਾਮ ਦਾ ਖਜ਼ਾਨਾ ਉਹਨਾਂ ਸੰਤਾਂ ਭਗਤਾਂ ਦੇ ਹਿਰਦੇ 'ਚ ਰੱਖਿਆ ਹੋਇਆ ਹੈ।
ਹਰ ਰੰਗ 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 ਅਨੂਪੇਰੈ।
ਹੇ ਹਰੀ, ਹਰੇਕ ਰੰਗਾ ਰੰਗਾਂ ਜਿਹੜਾ ਤੇਰਾ ਰੰਗਿਆ ਹੋਇਆ ਚੇਤਨਤਾ ਦਾ ਰੰਗ ਚਾੜਿਆ ਹੋਇਆ ਹੈ, ਉਹ ਹਰੇਕ ਰੰਗਾਂ ਰੰਗਾਂ ਦੇ ਵਿੱਚ ਅਨੂਪ ਰੰਗ ਹੈ ਆਪਦਾ। ਜਿੰਨੇ ਦੁਨੀਆ ਦੇ ਰੰਗ ਹਨਗੇ ਆਨੰਦ ਮੰਨੇ ਹੋਏ, ਜੋ ਵਿਸ਼ੇ ਆਨੰਦ ਮੰਨਿਆ ਹੋਇਆ, ਯੋਗਾਨੰਦ ਮੰਨਿਆ, ਭੋਗਾਨੰਦ ਮੰਨਿਆ ਹੈ, ਉਹਨਾਂ ਸਾਰਿਆਂ ਰੰਗਾਂ ਵਿੱਚੋਂ ਤੇਰਾ ਰੰਗ ਜੋ ਸਰੂਪ ਦਾ ਆਨੰਦ ਹੈ, ਇਹ ਅਨੂਪ ਤੇਰਾ ਹੈ, ਉਪਮਾ ਤੋਂ ਰਹਿਤ ਹੈ। ਇਹਦੇ ਨਾਲ ਸੱਚੇ ਪਾਤਸ਼ਾਹ ਜੀ ਦੁਨੀਆ ਦੇ ਲੋਕ ਜਿਹੜੇ ਹਨਗੇ ਉਹ ਇਸ ਪ੍ਰਕਾਰ ਵਿਸ਼ੇ ਆਨੰਦ ਸੰਸਾਰ ਹੈ, ਭਜਨਾਨੰਦ ਹਰਦਾਸ, ਤੇ ਇਸ ਪ੍ਰਕਾਰ ਵਿਸ਼ੇ ਆਨੰਦ ਵਿੱਚ ਸਾਰਾ ਸੰਸਾਰ ਫਸਿਆ ਹੋਇਆ ਹੈ ਤੇ ਭਜਨ ਆਨੰਦ ਵਿੱਚ ਹਰੀ ਦੇ ਸੇਵਕ ਲੱਗੇ ਹੋਏ ਹਨ। ਇਸੇ ਪ੍ਰਕਾਰ ਜੀਵਨ ਮੁਕਤ ਜਿਹੜਾ ਗਿਆਨਵਾਨ ਜਿਹੜਾ ਜੀਵਨ ਮੁਕਤ ਹੈ, ਇਹ ਭਈ ਵਾਸ਼ਨਾ ਨਾਸ਼ ਜਿਨ੍ਹਾਂ ਦੀ, ਇਹ ਮਹਾਰਾਜ ਰੰਗ ਜਿਹੜੇ ਦੁਨੀਆ ਦੇ ਜਿਸ ਪ੍ਰਕਾਰ ਲੋਕਾਂ ਨੇ ਵਿਸ਼ੇ ਆਨੰਦ ਮੰਨਿਆ ਅਤੇ ਯੋਗਾਨੰਦ ਮੰਨਿਆ, ਭਜਨਾਨੰਦ ਮੰਗਿਆ ਮੰਨਿਆ ਹੈ, ਉਹਨਾਂ ਸਾਰਿਆਂ 'ਚੋਂ ਤੇਰੇ ਸਰੂਪ ਦਾ ਬ੍ਰਹਮਾਨੰਦ ਹੈ ਜਿਹੜਾ, ਇਹ ਉਪਮਾ ਤੋਂ ਰਹਿਤ ਹੈ ਮਹਾਰਾਜ। ਇਸ ਆਨੰਦ ਦੇ ਬਰਾਬਰ ਕੋਈ ਆਨੰਦ ਨਹੀਂ ਹੋ ਸਕਦਾ। ਰੰਗ ਰੰਗ ਤਿੰਨ ਵਾਰੀ।
ਹਰ ਰੰਗ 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 ਅਨੂਪੇਰੈ।
ਹੇ ਹਰੀ, ਰੰਗਾ ਰੰਗਾ ਜਿਹੜਾ ਤੂੰ ਰੰਗਿਆ ਹੋਇਆ, ਤੇਰਾ ਜਿਹੜਾ ਰੰਗ ਪ੍ਰੇਮ ਹੈ ਅਨੂਪ ਹੈ, ਉਪਮਾ ਤੋਂ ਰਹਿਤ ਹੈ। ਇਸ ਰੰਗ ਨੂੰ ਕਥਨ ਨਹੀਂ ਕੀਤਾ ਜਾ ਸਕਦਾ ਆਨੰਦ ਨੂੰ।
ਕਾਹੇ ਰੇ ਮਨ ਮੋਹ ਮਗਨੇਰੈ।
ਹੇ ਮੇਰੇ ਮਨਾ, ਕਿਉਂ ਮੋਹ ਦੇ ਵਿੱਚ ਮਸਤ ਹੋਇਆ ਹੋਇਆ? ਉਸ ਪਰਮੇਸ਼ਰ ਦੇ ਰੰਗ ਵਿੱਚ ਚਿੱਤ ਨੂੰ ਜੋੜਨਾ ਕਰ
ਨੈਣੋ ਦੇਖ ਸਾਧ ਦਰਸੀਰੈ।
ਅਤੇ ਨੇਤਰਾਂ ਨਾਲ ਸਾਧ ਸੰਗਤ ਦੇ ਦਰਸ਼ਨਾਂ ਦੇ ਤਾਈਂ ਭਾਈ ਕਰਨਾ ਕਰ, ਦੇਖਣਾ ਕਰ।
ਸੋ ਪਾਵੈ ਜਿਸ ਲਿਖਤ ਲਲੀਰੈ।
ਜਿਨ੍ਹਾਂ ਦੇ ਮੱਥੇ ਤੇ ਲਲਾਇਰਾ ਨਾਮ ਮੱਥੇ ਤੇ ਲਿਖਤ ਲੇਖ ਲਿਖਿਆ ਹੋਇਆ, ਉਹੀ ਸਤਸੰਗਤ ਨੂੰ ਪਾਉਂਦਾ ਹੈ।
ਰਹਾਉ। ਸੇਵੋ ਸਾਧ ਸੰਤ ਚਰਨੀਰੈ।
ਸੇਵਨਾ ਕਰੋ ਸਾਧੂ ਜੋ ਸ੍ਰੇਸ਼ਟ ਮਹਾਤਮਾ ਹੈ, ਉਹਨਾਂ ਸੰਤਾਂ ਦੇ ਚਰਨਾਂ ਕਮਲਾਂ ਦੇ ਤਾਈਂ,
ਬਾਂਛੋ ਧੂੜ ਪਵਿੱਤਰ ਕਰੀਰੈ।
ਅਤੇ ਸਾਧ ਸੰਗਤ ਦੀ ਧੂੜ ਨੂੰ ਚਾਹੋ ਹਿਰਦੇ 'ਚ, ਜੋ ਪਵਿੱਤਰ ਕਰ ਦਿੰਦੀ ਹੈ ਜੀਆਂ ਦੇ ਤਾਈਂ।
ਅਠ ਸਠ ਮੱਜਨ ਮੈਲ ਕਟੀਰੈ।
ਅਠਾਹਠ ਤੀਰਥਾਂ ਦੇ ਪੁਰਬਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੁੰਦਾ ਹੈ ਅਤੇ ਹੰਗਤਾ ਦੀ ਮੈਲ ਨੂੰ ਕੱਟਣ ਵਾਲੀ ਸੰਗਤ ਦੀ ਧੂੜ ਹੈ।
ਸਾਸ ਸਾਸ ਧਿਆਵਹੂ ਮੁਖ ਨਹੀਂ ਮੂਰੈ।
ਸਵਾਸ ਸਵਾਸ ਮਹਾਰਾਜ ਨੂੰ ਧਿਆਇਆ ਕਰੋ, ਮੂੰਹ ਨਹੀਂ ਕਦੇ ਮੋੜਨਾ ਚਾਹੀਦਾ, ਕਦੇ ਬੇਮੁਖ ਨਹੀਂ ਹੋਣਾ ਚਾਹੀਦਾ ਕਿ ਮੈਥੋਂ ਪਰਮੇਸ਼ਰ ਧਿਆਇਆ ਨਹੀਂ ਜਾਂਦਾ ਹੈ।
ਕਿਛ ਸੰਗ ਨਾ ਚਾਲੈ ਲਾਖ ਕਰੂਰੈ।
ਲੱਖਾਂ ਦੀ ਗਿਣਤੀ ਪਦਾਰਥ ਕੋਲੇ ਹੋਣ, ਕਰੋੜਾਂ ਧਨ ਹੋਵੇ, ਉਹ ਕੋਈ ਪਦਾਰਥ ਨਾਲ ਨਹੀਂ ਚੱਲੇਗਾ, ਇੱਥੇ ਹੀ ਰਹਿ ਜਾਣਾ ਸਾਰਾ।
ਪ੍ਰਭ ਜੀ ਕੋ ਨਾਮ ਅੰਤ ਪੁਕਰੂਰੈ।
ਪ੍ਰਭੂ ਜੀ ਦਾ ਨਾਮ ਹੀ ਅੰਤ ਨੂੰ ਪਕਰੋਰਾ ਨਾਮ, ਉਪਕਰਿਆ ਨਾਮ, ਸਹਾਇਤਾ ਕਰਨ ਦਾ ਨਾਮ ਹੁੰਦਾ ਹੈ। ਇਹ ਸਾਧ ਸੰਗਤ ਜੀ ਪਚਾਦਿਆਂ ਦੀ ਬੋਲੀ 'ਚ ਪਕਰੋਰਾ ਨਾਮ ਪਕੜਨ ਦਾ, ਪਕਰੋਰਾ ਨਾਮ ਸਹਾਇਤਾ ਦਾ ਹੈ। ਸੋ ਕੇਵਲ ਪਰਮੇਸ਼ਰ ਦਾ ਨਾਮ ਹੀ ਪ੍ਰਭੂ ਦਾ ਅੰਤ ਨੂੰ ਪਕਰੋਰਾ ਸਹਾਇਤਾ ਕਰਨ ਵਾਲਾ ਹੈ। ਉਸ ਨੂੰ ਪਕੜਨਾ ਕਰੋ ਹਿਰਦੇ ਵਿੱਚ।
ਮਨਸਾ ਮਾਨ ਏਕ ਨਿਰੰਕੀਰੈ।
ਮਨਸਾ ਮਾਨ ਏਕ ਨਿਰੰਕੇਰ, ਮਨਸਾ ਬੁੱਧੀ ਕਰਕੇ ਮੰਨਣਾ ਕਰ ਇੱਕ ਨਿਰੰਕਾਰ ਦੇ ਤਾਈਂ। ਮਨਸਾ ਇਹ ਸਿੱਖਿਆ ਮੰਨ ਲੈ, ਇੱਕੋ ਹੀ ਨਿਰੰਕਾਰ ਦਾ ਧਿਆਨ ਕਰ।
ਸਗਲ ਤਿਆਗਹੁ ਭਾਉ ਦੂਜੇਰੈ।
ਜਿਹੜਾ ਦ્વੈਤ ਭਾਵ ਆ ਸਾਰਾ ਇਹ ਜੀਵ ਛੱਡ ਦੇ ਅੰਦਰੋਂ।
ਕਵਨ ਕਹਾ ਹਉ ਗੁਣ ਪ੍ਰੈ ਤੇਰੈ।
ਅਤੇ ਬੇਨਤੀ ਕਰ, ਹੇ ਮਹਾਰਾਜ ਪਿਆਰੇ, ਤੇਰੇ ਕਿਹੜੇ ਕਿਹੜੇ ਗੁਣ ਅਸੀਂ ਕਥਨ ਕਰੀਏ, ਬੇਅੰਤ ਹਨ।
ਵਰਨ ਨਾ ਸਾਕੂੰ ਏਕ ਟੁਲੇਰੈ।
ਇੱਕ ਟੋਲ ਤੇਰਾ ਪਦਾਰਥ ਦਿੱਤਾ ਹੋਇਆ, ਅੱਖਾਂ ਹੀ ਦੇਖਣ ਵਾਲੀਆਂ ਦਿੱਤੀਆਂ ਜਿਹੜੀਆਂ, ਇਹਨਾਂ ਦੀ ਕੀਮਤ ਹੀ ਨਹੀਂ। ਇੱਕ ਸਾਹ ਤੇਰਾ ਦਿੱਤਾ ਹੋਇਆ ਲੱਖਾਂ ਕਰੋੜਾਂ ਨੂੰ ਨਹੀਂ ਮਿਲ ਸਕਦਾ। ਇੱਕ ਇੱਕ ਜਿਹੜਾ ਪਦਾਰਥ ਤੇਰਾ ਦਿੱਤਾ ਹੋਇਆ ਹੈ, ਟੋਲ ਨਾਮ ਪਦਾਰਥ ਦਾ, ਉਸ ਦਾ ਨਹੀਂ ਵਰਣਨ ਕੀਤਾ ਜਾ ਸਕਦਾ। ਇੱਕ ਤੇਰੇ ਉਪਕਾਰ ਰੂਪੀ ਟੋਲ ਪਦਾਰਥ ਦਾ ਵਰਣਨ ਨਹੀਂ ਕੋਈ ਕਰ ਸਕਦਾ ਹੈ।
ਦਰਸ਼ਨ ਪਿਆਸ ਬਹੁਤ ਮਨ ਮੀਰੈ।
ਸਾਡੇ ਮਨ 'ਚ ਤਾਂ ਮਹਾਰਾਜ ਦੇ ਦਰਸ਼ਨਾਂ ਦੀ ਬੜੀ ਪਿਆਸ ਲੱਗੀ ਹੋਈ ਹੈ।
ਮਿਲ ਨਾਨਕ ਦੇਵ ਜਗਤ ਗੁਰ ਕੇਰੈ।
ਹੇ ਸਤਿਗੁਰੂ ਨਾਨਕ ਦੇਵ, ਸਾਰੇ ਜਗਤ ਦੇ ਗੁਰੂ ਜੀ, ਕਿਰਪਾ ਕਰਕੇ ਮਿਲਣਾ ਕਰੋ, ਮਿਹਰ ਕਰੋ, ਆਪ ਦਰਸ਼ਨ ਦਿਓ।